ਆਪਣੇ ਅਗਲੇ ਕਾਲਰ ਨੇ ਜੁੜੇ ਹੋਏ ਇੱਕ ਵਾਰੀ ਫਿਰ ਅਭੀ। ਹਾਂਜੀ ਅਭੀ ਜੀ।
ਹਾਂਜੀ, ਸੌਰੀ, ਦੁਬਾਰਾ ਮੈਂ ਆ ਰਿਹਾ ਜੀ। ਉਹ ਗੱਲ ਲਾਸਟ ਟਾਈਮ ਚੰਗੀ ਤਰ੍ਹਾਂ ਹੋ ਨਹੀਂ ਪਾ ਰਹੀ ਸੀ। ਓਕੇ, ਉਹ ਮੈਂ ਨਾ ਵਿੱਚੇ ਰਹਿ ਗਿਆ ਸੀ। ਮੇਰਾ ਪੁਆਇੰਟ ਜਿਹੜਾ FMCSA ਹੈਗਾ ਨਾ ਭਾਜੀ, ਜਿੱਦਾਂ ਇਹਨੂੰ ਬਹੁਤ ਜ਼ਿਆਦਾ ਸਟ੍ਰਿਕਟ ਹੋਣ ਦੀ ਲੋੜ ਆ, ਠੀਕ ਹੈ ਜੀ। ਜਿੱਦਾਂ ਹੁਣ ਚੋਰੀਆਂ ਹੁੰਦੀਆਂ, ਪਹਿਲਾਂ ਤਾਂ ਇਹ ਕਨਫਰਮ ਇਸ ਗੱਲ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਵੀ ਜਿਹੜਾ ਬੰਦਾ ਕੋਈ ਵੀ ਬਿਜ਼ਨਸ ਕਰਦਾ, ਉਹਦੀ ਰੈਜ਼ੀਡੈਂਸੀ USA ਦੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਲਾਇਬਲ ਹੋਣਾ ਚਾਹੀਦਾ ਵੀ ਹਾਂ ਵੀ ਬਾਹਰਲੇ ਬੰਦੇ ਨੂੰ ਕੋਈ ਡਾਕੂਮੈਂਟੇਸ਼ਨ ਦੇਣਾ, ਉਹਦੇ ਵੀ ਰੂਲਸ ਰੈਗੂਲੇਸ਼ਨ ਹੋਣੇ ਚਾਹੀਦੀਆਂ ਵੀ ਹਾਂ ਕਰਨਾ ਪੈਂਦਾ। ਲੋਕੀ ਕਰਦੇ ਆ ਕੰਮ, ਕਿਉਂਕਿ ਬੜ ਬੜੀਆਂ ਕੰਪਨੀਆਂ ਵੀ ਬਾਹਰੋਂ ਉਹਨਾਂ ਨੇ ਹਾਇਰ ਕੀਤਾ ਆ, ਪਰ ਪ੍ਰੋਪਰ ਪ੍ਰੋਸੀਜਰ ਦੇ ਨਾਲ ਕੋਈ ਸਿਸਟਮ ਇਦਾਂ ਦਾ ਬਣਾਇਆ ਹੋਣਾ ਚਾਹੀਦਾ ਜਿਹੜਾ ਕੋਈ ਬੰਦੇ ਨੂੰ ਲੱਗੇ ਨਾ ਵੀ ਮੈਂ ਜਾਂ ਕਾਨੂੰਨ ਤੋਂ ਬਾਹਰ ਹੋ ਕੇ ਕੰਮ ਕਰ ਰਿਹਾ ਹਾਂ, ਕਿਉਂਕਿ ਸਸਤਾ ਮਿਲਦਾ ਹਰ ਇੱਕ ਬੰਦੇ ਨੂੰ, ਬੰਦਾ ਆਬਵੀਅਸਲੀ ਉਹਨਾਂ ਨੇ ਉੱਥੋਂ ਬਾਹਰੋਂ ਹਾਇਰ ਕਰਨਾ ਹੀ ਕਰਨਾ ਹੈਗਾ, ਪਰ ਉਹ ਕਿਸੇ ਲੀਗਲ ਪ੍ਰੋਸੀਜਰ ਦੇ ਨਾਲ ਆਉਣਾ ਚਾਹੀਦਾ ਵੀ ਤੁਸੀਂ ਆਹ ਇਨਫੋਰਮੇਸ਼ਨ ਕਿਸੇ ਨੂੰ ਦੇ ਸਕਦੇ ਆ ਜਾਂ ਆਹ ਇਨਫੋਰਮੇਸ਼ਨ ਨਹੀਂ ਦੇ ਸਕਦੇ। ਤੇ ਹੁਣ ਕਈਆਂ ਬੰਦਿਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਨਾਂ ਚੱਕ ਕੇ ਡਾਕੂਮੈਂਟੇਸ਼ਨ ਪ੍ਰੋਵਾਈਡ ਕਰ ਦਿੰਦੇ ਆ, ਤੇ ਉਹਦੇ ਕਰਕੇ ਉਹਦੇ ਫਿਰ ਅਗਾਂਹ ਫਿਰ ਫਰਾਡ ਹੋਣ ਦੇ ਚਾਂਸ ਬਣ ਜਾਂਦੇ ਆ। ਤੇ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜੇ ਕੋਈ ਬੰਦਾ ਕੋਈ ਵੀ ਕਾਰੋਬਾਰ ਕਰਦਾ ਆ, ਉਹਦਾ ਜਿਹੜਾ ਰੈਜ਼ੀਡੈਂਸ਼ੀਅਲ ਸਟੇਟਸ ਹੈਗਾ, ਜੋ ਵੀ ਹੈਗਾ, ਉਹ ਇੱਥੇ USA ਦਾ ਹੋਣਾ ਚਾਹੀਦਾ ਤੇ ਉਹਨੂੰ ਹੀ ਲਾਇਬਲ ਬਣਾਇਆ ਜਾਣਾ ਚਾਹੀਦਾ ਵੀ ਜੇ ਕੋਈ ਗੱਲਬਾਤ ਫਰਾਡ ਹੁੰਦਾ ਜਾਂ ਕਿਸੇ ਵੀ ਜਦੋਂ ਫਰਾਡ ਹੋ ਜਾਂਦਾ, ਉਹਨੂੰ ਪਤਾ ਲੱਗਦਾ ਵੀ ਕਿਹੜੀ ਕੰਪਨੀ ਦੇ ਨਾਲ ਇਹ ਰਿਲੇਟਡ ਸੀਗਾ। ਉਹਨੂੰ ਅਗਰ ਪਨਿਸ਼ਮੈਂਟ ਹੁੰਦੀ ਆ, ਜੇਲ੍ਹ ਹੁੰਦੀ ਆ ਪ੍ਰੋਪਰ ਤਰੀਕੇ ਦੇ ਨਾਲ, ਤੇ ਤਾਂ ਹੀ ਇਹ ਚੀਜ਼ਾਂ ਹਟਣੀਆਂ। ਕਿਉਂਕਿ ਇੱਥੇ ਮੈਂ ਦੇਖਿਆ ਵੀ ਸਜ਼ਾ ਸੁਜ਼ਾ ਦਾ ਕੋਈ ਹਿਸਾਬ ਕਿਤਾਬ ਹੈ ਨਹੀਂਗਾ। ਲੋਕੀ ਨਾ ਜਿੱਦਾਂ ਝਾਕਾ ਖੁੱਲ ਜਾਂਦਾ, ਪਹਿਲਾਂ ਪਹਿਲਾਂ ਨਵਾਂ ਨਵਾਂ ਡਰਦਾ ਬੰਦਾ, ਦੇਖਿਆ ਵੀ ਕਾਰੋਬਾਰ 'ਚ ਪੈ ਗਿਆ ਜਾਂ ਹੇਰਾਫੇਰੀ ਕਰੀ ਗਿਆ, ਕਿਹੜਾ ਪੁੱਛਦਾ ਹੈਗਾ। ਉਹ ਚੀਜ਼ ਨਾ ਫਿਰ ਲੋਕਾਂ ਦਾ ਝਾਕਾ ਖੁੱਲੀ ਜਾਂਦਾ, ਖੁੱਲੀ ਜਾਂਦਾ, ਵੀ ਉਹ ਕ੍ਰਾਈਮ ਜਿਹੜਾ ਉਹ ਵੱਧਦਾ ਵੱਧਦਾ ਫਿਰ ਵਧੀ ਜਾ ਰਿਹਾ ਹੈਗਾ, ਜਿਸ ਕਰਕੇ ਇਹ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ।
ਸਹੀ ਗੱਲ ਹੈ।
ਜਿੰਨੀ ਦੇਰ ਲੋਕਾਂ ਨੇ ਅੰਦਰ ਨਹੀਂ ਹੋਣਾ ਨਾ, ਜੇਲ੍ਹ 'ਚ ਨਹੀਂ ਹੋਣਾ, ਸਜ਼ਾ ਨਹੀਂ ਹੋਣੀ, ਨਾਲ ਉਹਨਾਂ ਦੀ ਪ੍ਰਾਪਰਟੀ ਅਟੈਚ ਨਹੀਂ ਹੋਣੀ, ਉਨੀ ਦੇਰ ਇਹਦਾ ਕੋਈ ਹੱਲ ਨਹੀਂ ਹੈਗਾ। ਇੱਕ ਤਾਂ ਪਰ ਗੱਲ ਇਸ ਚੀਜ਼ ਦੀ ਮੈਨੂੰ ਦੁੱਖ ਵੀ ਲੱਗਦਾ ਵੀ ਦੇਖੋ ਅਮਰੀਕਾ ਕਿਸੇ ਬੰਦੇ ਨੇ ਛਿੱਕ ਮਾਰਨੀ ਹੋਵੇ ਨਾ 6 ਮਹੀਨੇ, ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗਦਾ ਵੀ ਫਲਾਣੇ ਦਾ ਛਿੱਕ ਮਾਰਨੀ ਹੈ। ਇੰਨਾ ਮਤਲਬ ਇਹਨਾਂ ਦੀ ਕਹਿਣ ਦਾ ਮਤਲਬ ਵੀ ਇੰਟੈਲੀਜੈਂਸ ਇਹਨਾਂ ਦੀ ਹੈਗੀ ਆ, ਸਟਰੋਂਗ ਹੈਗੀ ਆ, ਪਰ ਇਹਨਾਂ ਨੂੰ ਸਾਡੇ ਆਪਣੇ ਇੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਕੱਖ ਨਹੀਂ ਪਤਾ ਲੱਗਦਾ। ਮੈਂ ਇੱਕ ਦੋ ਵਾਰੀ ਚਾਂਸ ਮਿਲਿਆ ਸੀਗਾ, ਮੈਨੂੰ ਕਿਸੇ ਨੇ ਦੱਸਿਆ ਸੀਗਾ, ਮੈਂ ਹੁਣ ਨਾਂ ਤਾਂ ਨਹੀਂ ਲੈਣਾ, ਪਰ ਉਹ ਵੀ ਬੰਦੇ ਕਿਸੇ ਫਰਾਡ ਦੇ ਚੱਕਰ ਵਿੱਚ ਮੈਂ ਕਿਸੇ ਨੂੰ ਕਾਲ ਕਰਨੀ ਸੀ ਇਹਨਾਂ ਨੇ FMCSA ਨੂੰ, ਉਹ ਮੈਂ ਇੱਕ ਬੰਦੇ ਨੂੰ ਕਾਲ ਕੀਤੀ, ਉਹ ਕਹਿੰਦੀ ਓਕੇ ਸਾਡਾ ਡਿਪਾਰਟਮੈਂਟ ਨਹੀਂ ਹੈਗਾ, ਉਹਨੇ ਚੱਕ ਕੇ ਦੂਜੇ ਬੰਦੇ ਨੂੰ ਟ੍ਰਾਂਸਫਰ ਕਰਤੀ। ਮੈਂ ਮੈਨੂੰ ਲੱਗਦਾ ਭਾਜੀ ਵੀ 6 ਤੋਂ 7 ਤਾਂ ਕਾਲ ਟ੍ਰਾਂਸਫਰ ਹੋਈ, ਮੈਂ ਮੈਨੂੰ ਲੱਗਦਾ ਪੌਣੇ ਘੰਟੇ ਤੋਂ ਜ਼ਿਆਦਾ ਟਾਈਮ ਮੈਂ ਸਿਰਫ ਇਸੇ ਕਰਕੇ ਜਿਗ ਜਾ ਕਦੀ ਰੈਂਡਮਲੀ ਉੱਧਰੋਂ ਕਰ ਕਦੀ ਆ ਨੂੰ ਕਦੀ ਜਿਗ ਜਾਗੀ ਹੁੰਦੀ ਰਹੀ ਕਾਲ ਦੀ। ਕਹਿਣ ਦਾ ਮਤਲਬ ਵੀ ਫਾਰ ਕੇ ਮੈਂ ਨਾ ਇੱਕ ਦੋ ਵਾਰ ਜਦੋਂ ਮੈਨੂੰ ਇੱਦਾਂ ਹੋਇਆ ਤਾਂ ਬੰਦਾ ਛੱਡ ਦਿੰਦਾ, ਛੱਡ ਪਰਾਂ ਯਾਰ ਕੀ ਕਰਨੀ ਕਾਲ। ਉਹਦੇ ਕੋਲ ਸਿਸਟਮ ਚਾਹੀਦਾ ਜਿੱਥੇ ਤੁਹਾਨੂੰ ਕੋਈ ਪ੍ਰੋਪਰ ਕੰਪਲੇਂਟ ਹੋਵੇ, ਲੱਗਦਾ ਵੀ ਹੇਰਾ ਫੇਰੀ ਹੋ ਰਹੀ ਜਾਂ ਕਿੱਦਾਂ, ਉਹ 'ਤੇ ਰਾਈਟ ਵੇ ਵਰਕ ਹੋਵੇ। ਇਸ ਚੀਜ਼ ਦੇ ਵਿੱਚ ਜਿਹੜੀ ਥੋੜ੍ਹੀ ਡਰਾਬੈਕ ਹੈਗੀ ਆ ਵੀ ਇਹ ਜਿੱਲੇ ਕੋਈ ਤੁਸੀਂ ਕਾਲ ਕਰਦੇ ਜਾਂ ਕਿੱਥੇ ਹੈਗਾ ਉਹਦਾ ਐਕਸ਼ਨ ਨਹੀਂ ਲੈਂਦੇ ਜਾਂ ਕੋਈ ਢਿੱਲ ਹੈਗੀ ਆ। ਜਦੋਂ ਇਹ ਸਖਤ ਹੋਣਗੇ ਉਦੋਂ ਹੀ ਇਹ ਸਾਰਾ ਕੁਝ ਹੋਣਾ। FMCSA ਬੜਾ ਢਿੱਲਾ ਡਿਪਾਰਟਮੈਂਟ ਹੈਗਾ, ਇਸ ਲਾਈਕ you know ਕੰਮ ਤਾਂ ਕਰਦੇ ਆ, ਜੇ ਕੋਈ ਡਿੱਕਿਆ ਜਾਂ ਫਿਰ ਉਹ ਕਹਿੰਦਾ ਮੈਂ ਉਹਨੂੰ ਠੋਕ ਵੀ ਛੱਡਦੇ ਆ, ਪਰ ਇੰਨਾ ਜ਼ਿਆਦਾ ਜਿਹੜੇ ਪ੍ਰੋਪਰ ਤਰੀਕੇ ਨਾਲ, ਹਾਂਜੀ, ਸਲੋ ਬਹੁਤ ਹੈਗੇ ਆ ਤੇ ਇੰਨਾ ਜ਼ਿਆਦਾ ਲਾਅ ਬਣਾਈ ਜਾ ਰਹੇ, ਗਾਂਹ ਤੋਂ ਗਾਂਹ ਕਾਨੂੰਨ ਬਣਾਈ ਜਾ ਰਹੇ, ਇਨਫੋਰਸ ਕਰਦੇ ਨਹੀਂ ਪ੍ਰੋਪਰ ਤਰੀਕੇ ਨਾਲ ਜੀ।
ਬਹੁਤ ਘਾਟਾ ਹੁੰਦਾ ਹੈ ਪਰ ਉਹ ਬਹੁਤ ਘੱਟ।
ਬਸ ਇਹੀ ਕਹਿਣਾ ਸੀਗਾ ਵੀ ਆਪਣਾ ਚੁਸਤ ਰਹੋ, ਆਪਣਾ ਜਿਹੜੇ ਬੰਦੇ ਨੇ ਲੋਡ ਬੁੱਕ ਕਰਨਾ ਹੈ ਉਹ ਆਪਣੇ ਆਪ ਨੂੰ ਉਹਨੂੰ ਚੁਸਤ ਹੋਣਾ ਪੈਣਾ।
Thank you.
ਜੇ ਕਹੋਗੇ ਨਾ ਵੀ ਕਿਸੇ ਕੰਪਨੀ ਦੇ ਸਹਾਰੇ ਤੇ ਜਾਂ DAT ਦੇ ਸਹਾਰੇ ਤੇ ਜਾਂ ਕਿਸੇ ਹੋਰ ਦੇ ਸਹਾਰੇ ਤੇ ਮੈਂ ਚੱਲੀ ਜਾਣਾ, ਪ੍ਰੋਪਰ ਉਹਦੀ ਜਿੱਦਾਂ ਲੋਡ ਬੁੱਕ ਕਰ ਲਿਆ, ਫੇਰ ਵੀ ਜਿਹੜੇ ਪ੍ਰੋਪਰ ਲੋਡ ਆਪਣੇ ਬ੍ਰੋਕਰ ਦਾ ਨੰਬਰ ਲੱਭ ਕੇ, ਭਾਜੀ ਨੇ ਪਹਿਲਾਂ ਵੀ ਦੱਸਦੇ ਹੁੰਦੇ ਵੀ ਜਦੋਂ ਤੁਸੀਂ ਕਾਲ ਉਸ ਪ੍ਰੋਪਰ ਕੰਪਨੀ ਨੂੰ ਕਾਲ ਕਰੋ ਵੀ ਭਾਜੀ ਲੋਡ ਤੁਹਾਡਾ ਹੀ ਹੈ ਇਹ ਜਾਂ ਕਿੱਦਾਂ ਹੈਗਾ, ਤਾਂ ਕਿ ਤੁਹਾਨੂੰ ਜਿੰਨੀ ਹੋ ਜਾਏ ਤੁਸੀਂ ਲੋਡ ਚੁੱਕਣ ਤੋਂ ਪਹਿਲਾਂ ਤੁਹਾਡਾ ਹੇਰਾ ਫੇਰੀ ਨਾ ਹੋਵੇ, ਜਿਸ ਆਪਣੇ ਆਪ ਹੀ ਤੁਹਾਨੂੰ ਦੇਖਣਾ ਪੈਣਾ ਜੀ।
ਹੇਰਾ ਫੇਰੀ। Thank you.
ਹਾਂਜੀ ਹਾਂਜੀ, ਮਿਹਰਬਾਨੀ, Thank you, okay, ਮਿਹਰਬਾਨੀ।
Thank you ਅਭੀ ਜੀ, ਮਿਹਰਬਾਨੀ ਜੀ।
ਰਾਜਕਿਰਨ, ਜਿਹੜੀ ਪ੍ਰੋਬਲਮ ਹੈ ਨਾ, ਪ੍ਰੋਬਲਮ ਇੱਥੇ ਹੈਗੀ ਆ ਕਿ ਅਸੀਂ ਦੇਖੋ ਫਿਰ ਅਗੇਨ ਜਿਹੜਾ ਪ੍ਰੋਪਰ ਰਿਪੋਰਟਿੰਗ ਮੈਥਡ ਹੈਗਾ, ਠੀਕ ਹੈ ਨਾ, ਮੈਂ ਐਗਰੀ ਕਰਦਾ, ਮੈਂ ਇਸ ਚੀਜ਼ ਨਾਲ 100% ਐਗਰੀ ਕਰਦਾ ਕਿ ਰਿਪੋਰਟਿੰਗ ਸਿਸਟਮ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਮਤਲਬ ਕਿ ਗੁੰਝਲਦਾਰ ਹੈਗਾ, ਉਹਦੇ ਚ ਨਾਮ ਨਾਰਮਲ ਬੰਦੇ ਨੂੰ ਨਹੀਂ ਪਤਾ ਲੱਗਦਾ ਹੈਗਾ, ਠੀਕ ਹੈ ਨਾ।
ਜੀ। ਵੀਕ ਆ। ਹੂੰ ਹੂੰ
ਪਰ ਜਿਹੜੀ ਰਿਪੋਰਟਿੰਗ ਹੈਗੀ ਆ, ਇੱਥੇ ਕੀ ਹੁੰਦਾ ਕਿ ਜਦੋਂ ਤੁਸੀਂ ਸੁਣਿਆ ਹੋਣਾ ਵੀ ਕੋਰਟ ਦੇ ਵਿੱਚ ਕਿਸੇ ਇੱਕ ਬੰਦੇ ਨੇ ਕੇਸ ਕੀਤਾ, ਠੀਕ ਆ, ਉਹਦੀ ਕੇਸ ਦੀ ਸੁਣਵਾਈ, ਕੇਸ ਦਾ ਕੰਮ, ਹਰ ਚੀਜ਼ ਉਹ ਇਕੱਲੇ ਬੰਦੇ ਦੇ ਸਿਰ ਤੇ ਆ। ਜਦੋਂ ਕਲਾਸ ਐਕਸ਼ਨ ਲਾਸੂਟ ਹੋ ਜਾਂਦਾ, ਮਤਲਬ ਕਿ ਇਹੋ ਜਿਹੇ 1000 ਬੰਦੇ ਇਕੱਠੇ ਹੋ ਗਏ, ਠੀਕ ਆ, ਉਦੋਂ ਉਸ ਕੇਸ ਦੇ ਮਾਇਨੇ ਬਦਲ ਜਾਂਦੇ ਆ, ਉਸ ਕੇਸ ਦੀ ਆਊਟਕਮ ਬਦਲ ਜਾਂਦੀ ਆ, ਹਰ ਚੀਜ਼ ਬਦਲ ਜਾਂਦੀ ਆ, ਠੀਕ ਆ।
ਹੂੰ ਹੂੰ
ਇਹੋ ਹੀ ਚੀਜ਼ ਇਹਦੇ ਵਿੱਚ ਆ, ਜਦੋਂ ਤੁਸੀਂ ਇੱਕ ਬੰਦਾ ਰਿਪੋਰਟ ਕਰਦਾ, ਅਸੀਂ ਪਤਾ ਕੀ ਕਰਦੇ ਆ, ਅਸੀਂ ਕਹਿੰਦੇ ਆ, ਹੁਣ ਸਾਨੂੰ ਬਹੁਤ ਕਾਲਸ ਕਈ ਵਾਰੀ ਇਸ ਮਾਮਲੇ 'ਚ ਵੀ ਆਉਂਦੀਆਂ, ਭਾਜੀ EDD ਦੱਸੋ ਕਿੱਥੇ ਰਿਪੋਰਟ ਕਰਨੀ ਆ। ਉਹਦਾ ਮਤਲਬ ਕੀ ਹੁੰਦਾ, ਮੈਂ ਫਲਾਨੀ ਕੰਪਨੀ ਦੀ ਰਿਪੋਰਟ ਕਰਨੀ ਆ, ਇਹ ਸਵੇਰੇ ਹੱਥਕੜੀਆਂ ਲਾ ਕੇ ਇਹਨਾਂ ਨੂੰ ਲੈ ਕੇ ਜਾਣ। ਅਸੀਂ ਆਊਟਕਮ ਉਹ ਠੀਕ ਹੈ ਨਾ, ਅਸੀਂ ਆਊਟਕਮ ਭਾਲਦੇ ਆ ਕਿ ਇਹ ਬੰਦੇ ਨੂੰ ਸਵੇਰੇ ਅਰੈਸਟ ਕੀਤਾ ਹੋਵੇ ਕਿਉਂਕਿ ਮੇਰੀ ਨਜ਼ਰ ਦੇ ਵਿੱਚ ਇਹਨੇ ਗਲਤ ਕੰਮ ਕੀਤਾ, ਠੀਕ ਹੈ ਨਾ।
ਹੂੰ ਹੂੰ ਹੂੰ
ਸੋ ਇਸ ਕਰਕੇ ਇੱਥੇ ਰਿਪੋਰਟਿੰਗ ਜਿਹੜੀ ਆ ਉਹ ਇਹ ਆ ਕਿ ਜਦੋਂ ਤੁਸੀਂ ਮੈਸਿਵ ਰਿਪੋਰਟਿੰਗ ਕਰਦੇ ਆ, ਜਦੋਂ ਤੁਸੀਂ ਇਕੱਠੇ ਹੋ ਕੇ ਰਿਪੋਰਟਿੰਗ ਕਰਦੇ ਆ, ਤੁਸੀਂ ਬਿਗ ਨੰਬਰਸ 'ਚ ਰਿਪੋਰਟਿੰਗ ਕਰਦੇ ਆ, then agencies ਜਿਹੜੀਆਂ ਐਕਟ ਕਰਨਾ ਸ਼ੁਰੂ ਕਰਦੀਆਂ। ਏਜੰਸੀਜ਼ 1, 2, 10 ਰਿਪੋਰਟਾਂ ਤੇ ਨਹੀਂ ਐਕਟ ਕਰਦੀਆਂ, ਔਰ ਇੱਕਾ ਦੁੱਕਾ ਕਿਤੇ ਇੱਧਰ ਉੱਧਰ ਰਿਪੋਰਟ, ਆਪਾਂ ਇੱਥੋਂ ਹੀ ਲੈ ਲਓ ਯਾਰ, ਆਪਣੀ ਕਿੰਨੀ ਵਾਰੀ ਕਮੈਂਟ ਪੀਰੀਅਡ ਆਇਆ ਹੈਗਾ, ਕਿੰਨੀ ਵਾਰੀ ਆਪਾਂ ਸਾਰਿਆਂ ਨੂੰ ਰਿਕੁਐਸਟ ਕੀਤੀ ਆ ਕਮੈਂਟਸ ਕਰੋ, ਕਮੈਂਟਸ ਕਰੋ, ਕਮੈਂਟਸ ਕਰੋ, ਕਿੰਨੇ ਕੁ ਕਮੈਂਟ ਹੁੰਦੇ ਆ, ਠੀਕ ਹੈ ਨਾ। ਅਸੀਂ ਸਾਡੀ ਡਿਟੈਂਸ਼ਨ ਦਾ ਆਇਆ ਸੀਗਾ, ਸਾਡੀ ਡਿਟੈਂਸ਼ਨ ਦਾ ਇਸ ਵੇਲੇ ਸਾਡੀ ਇੰਡਸਟਰੀ ਸਾਰਿਆਂ ਨਾਲੋਂ ਵੱਡਾ ਰੌਲਾ ਹੈ, ਠੀਕ ਹੈ ਨਾ। ਬਾਈਡਨ ਹੈਰਿਸ ਹੈ ਟਰੱਕਿੰਗ ਐਕਸ਼ਨ ਪਲਾਨ ਦੇ ਵਿੱਚ ਡਿਟੈਂਸ਼ਨ ਦਾ ਸਾਰਿਆਂ ਨਾਲੋਂ ਵੱਡਾ ਮੁੱਦਾ ਖੜਾ ਕੀਤਾ ਸੀਗਾ। ਅੱਜ ਤੱਕ ਤੁਸੀਂ ਇਹ ਦੱਸੋ ਵੀ ਸਾਡੇ ਬੰਦੇ ਨੇ ਕਿੰਨੀ ਕੁ ਉੱਥੇ ਜਾ ਕੇ ਉਹਦੇ ਵਿੱਚ ਆਪਣੇ ਕਮੈਂਟਸ ਫਾਈਲ ਕੀਤੇ ਸੀਗੇ, ਨਾ ਦੇ ਬਰਾਬਰ ਅਸੀਂ ਉੱਥੇ ਹੈਗੇ, ਠੀਕ ਹੈ ਨਾ। ਤੇ ਗੱਲਾਂ ਅਸੀਂ ਇਹ ਕਰਦੇ ਹਾਂ ਕਿ ਅਸੀਂ ਦੇਖੋ ਅਗੇਨ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਕੱਲੀ ਰਿਪੋਰਟ ਫਾਈਲ ਕੀਤੀ ਕੁਝ ਨਹੀਂ ਹੋ ਸਕਦੀ।
ਜੀ ਜੀ।
ਕਈ ਵਾਰੀ ਇਹ ਚੀਜ਼ ਆਉਂਦੀਆਂ ਸਾਹਮਣੇ ਕਿ ਅਸੀਂ ਰਿਪੋਰਟ ਕੀਤੀ ਆ, ਉਹਦਾ ਕੋਈ ਅਸਰ ਨਹੀਂ ਹੋਇਆ। ਭਾਜੀ ਹੁਣ ਇਹਦਾ ਤਾਂ ਹੁਣ ਤੁਸੀਂ ਇਕੱਲੇ ਨੇ ਰਿਪੋਰਟ ਕੀਤੀ ਆ, ਹੁਣ ਉਹ ਇੰਨੀ ਤਾਂ ਏਜੰਸੀ ਦੇ ਕੋਲ ਪਾਵਰ ਨਹੀਂ ਹੋ ਸਕਦੀ ਕਿ ਉਹ ਇਕੱਲੇ ਇਕੱਲੇ ਦੀ। ਮੈਂ ਏਜੰਸੀ ਨੂੰ ਡਿਫੈਂਡ ਨਹੀਂ ਕਰ ਰਿਹਾ, ਮੈਂ ਉਹਨੂੰ ਬਿਲਕੁਲ ਇਹ ਨਾ ਸਮਝੋ ਕਿ ਮੈਂ ਉਹਨੂੰ ਡਿਫੈਂਡ, ਉਹਨਾਂ 'ਚ ਬਹੁਤ ਗਲਤੀਆਂ, ਬਹੁਤ ਖਾਮੀਆਂ ਹੈ।
ਪਰ ਸਾਡੇ 'ਚ ਵੀ ਨਾਲ ਗਲਤੀਆਂ ਹੈਗੀਆਂ। ਅਸੀਂ ਜੇ ਮੈਸਿਵ ਰਿਪੋਰਟਿੰਗ ਕਰੀਏ ਨਾ, ਅਸੀਂ ਮਜਬੂਰ ਕਰ ਸਕਦੇ ਏਜੰਸੀ ਨੂੰ ਉਹ ਐਕਸ਼ਨ ਲੈਣ ਲਈ।
ਲੈਣ ਜੀ।